ਜੋ ਸਾਡੇ ਨੋਟਿਸ ਚ ਆਈ ਹੈ ਤੇ ਚੱਕ ਮੁਹੰਮਦੇਵਾਲਾ ਪਿੰਡ ਹੈ ਜੋ ਜਲਾਲਾਬਾਦ ਕਨਸਟੀਟੂਐਂਸੀ ਚ ਉੱਥੋਂ ਇੱਕ ਲੜਕਾ ਮਨਦੀਪ ਬਰਾੜ ਜਿਹੜਾ ਕਿ ਸਰਪੰਚੀ ਦੇ ਇਲੈਕਸ਼ਨ ਲੜਨ ਜਾ ਰਿਹਾ ਸੀ ਹਾਂਜੀ ਔਰ ਉਹਨੂੰ ਜਦੋਂ ਉਹ ਬੀਡੀਪੀਓ ਦਫਤਰ ਦੇ ਵਿੱਚ ਆਪਣੇ ਸਰਪੰਚੀ ਦੇ ਕਾਗਜ਼ ਭਰ ਰਿਹਾ ਸੀ ਹਾਂਜੀ ਤਾਂ ਕੁਝ ਮਤਲਬ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਬੰਦਿਆਂ ਨੇ ਉਸ ਵਕਤ ਮੌਕੇ ਦੇ ਉੱਤੇ ਆਪਣੀ ਸਰਵਿਸ ਵਾਲਵਰ ਕੱਢ ਕੇ ਉਹਨੂੰ ਮੁੰਡੇ ਨੂੰ ਗੋਲੀ ਮਾਰਤੀ ਔਰ ਜਿਹੜੀ ਕਿ ਬਹੁਤ ਹੀ ਨਿੰਦਣਯੋਗ ਤੇ ਮੰਦ ਭਾਗੀ ਘਟਨਾ ਹੈ। ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਖਿੱਦੀ ਕਰਦੇ ਹਾਂ ਜਿਹੜਾ ਪੰਜਾਬ ਦੇ ਵਿੱਚ ਜੋ ਅਕਾਲੀ ਦਲ ਕਾਂਗਰਸ ਹੈ ਇਹ ਚਾੰਤੀ ਹੋਣੀ ਹੈ ਕਿ ਜਿਹੜਾ ਪੰਜਾਬ ਦਾ ਮਾਹੌਲ ਹੈ ਇਹ ਸਰਪੰਚੀ ਦੇ ਇਲੈਕਸ਼ਨ ਜੋ ਪੰਚਾਇਤ ਇਲੈਕਸ਼ਨ ਹੈ ਇਹਦੇ ਵਿੱਚ ਜਣੀ ਕਿ ਸੁੱਖਾ ਮਾ ਰਹਿ ਸਕਦਾ। ਸਾਨੂੰ ਬਹੁਤ ਦੇਰ ਤੋਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਇਹ ਦੋਏ ਪਾਰਟੀਆਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਇਹ ਨਹੀਂ ਚਾਹੁੰਦੀਆਂ ਕਿ ਸ਼ਾਂਤ ਸਮੂਰਵਕ ਤਰੀਕੇ ਦੇ ਨਾਲ ਪੂਰੇ ਪੰਚਾਇਤੀ ਰਾਜ ਦਾ ਇਲੈਕਸ਼ਨ ਹੋ ਸਕੇ ਦੂਜੀ ਗੱਲ ਇਹ ਜਿਹੜੇ ਕੋਈ ਬੰਦੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਨੇ ਕਿਉਂਕਿ ਉਹ ਆਮ ਲੋਕ ਨੇ ਜ਼ਿਆਦਾਤਰ ਤਾਂ ਉਹਨਾਂ ਨੂੰ ਡਰਾਣਾ ਧਮਕਾਣਾ ਉਹਨਾਂ ਨੂੰ ਥ੍ਰੈਟ ਦੇਣੇ ਇਹਨਾਂ ਦੀ ਆਮ ਜੀ ਗੱਲ ਸੀ ਤੁਸੀਂ ਦੇਖਿਆ ਹੋਣਾ ਪਿਛਲੇ ਬੀਤੀ ਹੋਣ ਤੋਂ ਤਕਰੀਬਨ ਤਕਰੀਬਨ 25 ਦਿਨ ਪਹਿਲਾਂ 20 25 ਦਿਨ ਪਹਿਲਾਂ ਖੰਨੇ ਤੋਂ ਇੱਕ ਕੇਸ ਹੋਇਆ ਸੀ ਜਿੱਥੋਂ ਇੱਕ ਬੰਦਾ ਆਪਣੇ ਸਰਪੰਚੀ ਦੇ ਦਾਵੇਦਾਰੀ ਜੀਨੇ ਹਲੇ ਕਰਨੀ ਸੀ ਉਹ ਤਾਂ ਨਾ ਤਰਲੋਚਨ ਸਿੰਘ ਡੀਸੀ ਸੀ ਉਹਨੂੰ ਵੀ ਅਕਾਲੀ ਦਲ ਦੇ ਇੱਕ ਕੱਠਤ ਵਰਕਰ ਨੇ ਸ਼ਰੇਆਮ ਜਾਨੀ ਕਿ ਗੋਲੀ ਮਾਰੀ ਤੇ ਉਥੇ ਉਹ ਤਾਂ ਮਰਡਰ ਕੀਤਾ ਹੁਣ ਫੇਰ ਇੱਕ ਅਕਾਲੀ ਦਲ ਦੇ ਬੰਦੇ ਨੇ ਮਤਲਬ ਕਿ ਇਸ ਮਨਦੀਪ ਬਰਾੜ ਨੂੰ ਗੋਲੀ ਮਾਰੀ ਔਰ ਇਹ ਸਾਡੇ ਜੋ ਐਮਐਲਏ ਸਾਹਿਬ ਨੇ ਉਥੋਂ ਗੋਲੀ ਕੰਬੋਜ ਜੀ ਉਹ ਮੇਰੇ ਨਾਲ ਨੇ ਇਸ ਸਮੇਂ ਖੜੇ ਉਹਨਾਂ ਨੇ ਜੋ ਇਨਫੋਰਮੇਸ਼ਨ ਦਿੱਤੀ ਹੈ ਕਿ ਜਿਹੜਾ ਇਹ ਜਿਸ ਬੰਦੇ ਨੇ ਆਪਣੀ ਸਰਵਿਸ ਤੋਂ ਆਲਵਰ ਵਿੱਚ ਗੋਲੀ ਮਾਰੀ ਹੈ ਇਹਨਾਂ ਦੇ ਉਹਦਾ ਨਾਮ ਲੜੀ ਕਾਨੂੰਨੀ ਮਾਨ ਵਜੂ ਇਹਨਾਂ ਨੇ ਦੱਸਿਆ ਤੇ ਇਹ ਉਦ ਜਾਨੀ ਕਿ ਆਲਰੇਡੀ ਆਪ ਇਲੈਕਸ਼ਨ ਲੜ ਚੁੱਕੇ ਨੇ ਸੋ ਇਹ ਬੜੀ ਮੰਦ ਭਾਗੀ ਘਟਨਾ ਹੈ ਜਿਹੜੀ ਕਿ ਬੜੀ ਇਹ ਇੱਕ ਤਰ੍ਹਾਂ ਨਾਲ ਜਾਨੀ ਕਿ ਡੈਮੋਕ੍ਰੇਸੀ ਦੇ ਉੱਤੇ ਕਾਲਾ ਧੱਬਾ ਹੈ ਇਹ ਬਲੈਕ 스ਪੌਟ ਹੈ ਔਰ ਅਸੀਂ ਹੁਣ ਜਦੋਂ ਮੈਂ ਉਰੇ ਡੀਐਮਸੀ ਦੇ ਵਿੱਚ ਆਏ ਆ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਇਮੀਡੀਏਟਲੀ ਸੰਗਿਆਨ ਲੈਂਦੇ ਹੋਏ ਇਸ ਚੀਜ਼ ਦਾ ਮੈਨੂੰ ਇਮੀਡੀਏਟਲੀ ਕਾਲ ਕੀਤੀ ਕਿ ਤੁਸੀਂ ਮਿਨਿਸਟਰ ਸਾਹਿਬ ਉੱਥੇ ਇਮੀਡੀਏਟਲੀ ਪਹੁੰਚੋ ਮੈਂ ਆਇਆ ਹਾਂ ਉਰੇ ਤੇ ਆਣ ਤੋਂ ਬਾਅਦ ਮੈਂ ਜਿਹੜਾ ਮਨਦੀਪ ਤਰਾੜਾ ਉਹਦੇ ਮਦਰ ਨੂੰ ਮਿਲੇ ਉਹਦੀ ਸੁਪਤਨੀ ਉਹਨੇ ਨੇ ਵਾਈਫ ਭੈਣ ਜੀ ਉਹਨਾਂ ਨੂੰ ਮਿਲੇ ਆ ਮੈਂ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੌਸਲਾ ਦਿੱਤਾ ਵੀ ਤੁਸੀਂ ਵਰੀ ਨਹੀਂ ਕਰਨੀ ਚਿੰਤਾ ਨਹੀਂ ਕਰਨੀ ਅਸੀਂ ਹਰ ਪੱਖ ਤੋਂ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਬਰਾਬਰ ਖੜੇ ਆ। ਅ ਦੇਖੋ ਜਿਹੜੀ ਬੁਲੇਟ ਹੈ ਜੋ ਮੈਨੂੰ ਪਤਾ ਲੱਗਿਆ ਕਿ ਉਹ ਗੋਲੀ ਹਾਰਟ ਦੇ ਬਿਲਕੁਲ ਥਲੜੇ ਪਾਸੇ ਦੇ ਵਿੱਚ ਟੱਚ ਕੀਤੀ ਹੈ ਤੇ ਉਹ ਬਾਡੀ 'ਚ ਫਿਰ ਟਰੈਵਲ ਕਰਕੇ ਗੋਲੀ ਹੈ ਜਿਹੜੀ ਉਹ ਥਲੜੇ ਪਾਸੇ ਨੂੰ ਗਈ ਹੈ ਤੇ ਡਾਕਟਰਸ ਨੇ ਆਪਰੇਸ਼ਨ ਥੀਏਟਰ 'ਚ ਮਨਦੀਪ ਬਰਾੜ ਨੂੰ ਲੈ ਕੇ ਗਏ ਨੇ ਉੱਥੇ ਸਰਜਰੀ ਹੋਊਗੀ ਸਰਜਰੀ ਹੋਣ ਤੋਂ ਬਾਅਦ ਪਤਾ ਲੱਗ ਪਾਊਗਾ ਕਿ ਉਹਨਾਂ ਦੀ ਕੰਡੀਸ਼ਨ ਹੈ ਜਿਹੜੀ ਕਿਸ ਤਰ੍ਹਾਂ ਦੀ ਹੈ ਸਰ ਬੜੀ ਗੰਗੀਵਾੜ ਵਾਲੀ ਕੇ ਪਿੰਡ ਨੇ ਪੰਚਾਇਤਾਂ ਦੇ ਕੋਟਾਂ ਵੀ ਪੈੜੀਆਂ ਤੁਹਾਨੂੰ ਮੈਨੂੰ ਉਸ ਤੋਂ ਪਹਿਲੇ ਸਟਾਰਟਿੰਗ ਹੋ ਗਿਆ ਜੀ ਕੀ ਲੱਗਦਾ ਅਸਲੇ ਜਮਾ ਹੋਣੀ ਚਾਹੀਦੀ ਸਿਰ ਬਿਲਕੁਲ ਦੇਖੋ ਗੱਲ ਇਦਾਂ ਹੈ ਦੇਖੋ ਇਹ ਇੱਕ ਬੜੀ ਮੰਦਭਾਗੀ ਘਟਨਾ ਮੈਂ ਪਹਿਲਾਂ ਵੀ ਕਿਹਾ ਪੰਜਾਬ ਦਾ ਮਾਹੌਲ ਹੈ ਜਿਹੜਾ ਉਹਨੂੰ ਪੀਸਫੁਲ ਰੱਖਣਾ ਚਾਹੀਦਾ ਅਸੀਂ ਕਿੰਨੀ ਵਾਰ ਅਪੀਲ ਕਰ ਚੁੱਕੇ ਹਾਂ ਕਿੰਨੀ ਵਾਰ ਬੇਨਤੀਆਂ ਕਰ ਚੁੱਕੇ ਹਾਂ ਵੀ ਦੇਖੋ ਇਹ ਜਿਹੜੀ ਇਲੈਕਸ਼ਨ ਹੁੰਦੀ ਹੈ ਕੋਈ ਆਹੀ ਜੀ ਇਹਨੂੰ ਤੁਸੀਂ ਈਗੋ ਦਾ ਆਪਣੀ ਦਾ ਸਵਾਲ ਨਾ ਬਣਾਓ ਇਹ ਇਲੈਕਸ਼ਨ ਹੈ ਜਿਹੜੀ ਪੀਸਫੁੱਲ ਤਰੀਕੇ ਨਾਲ ਕਰੋ ਡੈਮੋਕ੍ਰੈਟਿਕ ਰਾਈਟ ਆ ਹਰੇਕ ਦਾ ਵੱਡੇ ਦਾ ਛੋਟੇ ਦਾ ਹਰੇਕ ਦਾ ਰਾਈਟ ਹੈ ਇਹ ਇਲੈਕਸ਼ਨ ਲੜਨਾ ਜੇ ਇੱਕ ਆਮ ਘਰ ਦੇ ਸਧਾਰਨ ਘਰ ਦੇ ਕਿਸੇ ਧੀ ਪੁੱਤ ਨੇ ਫਾਰਮ ਭਰ ਵੀ ਦਿੱਤੇ ਇਲੈਕਸ਼ਨ ਲੜਨ ਲਈ ਤਾਂ ਇਹ ਜਿਹੜੇ ਰਜਵਾੜਾ ਸ਼ਾਹੀ ਲੋਕ ਨੇ ਇਹਨਾਂ ਨੂੰ ਇਹ ਗੱਲ ਕਿਤੇ ਨਾ ਕਿਤੇ ਰਾਸ ਨਹੀਂ ਆਈ ਤਾਂ ਇਹਨਾਂ ਨੇ ਜਾਨੀ ਕਿ ਇਸ ਤਰ੍ਹਾਂ ਦਾ ਘਨੋਨਾ ਖਤਮ ਜੋ ਚੱਕਿਆ ਸਖਤ ਸ਼ਬਦਾਂ ਦੇ ਵਿੱਚ ਅਸੀਂ ਸਰਦਾਰ ਨਹੀਂ ਹੈ ਔਰ ਸਰਦਾਰ ਵੀ ਇਹ ਅਸਲੇ ਪਹਿਲਾਂ ਜਮ੍ਹਾਂ ਹੋ ਜਾਂਦੇ ਸ਼ਾਇਦ ਇਹ ਹਾਲ 9 ਦਿਨਾਂ ਪਹੁੰਚਦੀ ਬਿਲਕੁਲ ਦੇਖੋ ਅਸੀਂ ਇਸ ਗੱਲ ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਦਿਸ਼ਾ ਨਿਰਦੇਸ਼ ਦੇ ਮਤਾਬਕ ਇਹ ਜਾਨੀ ਕਿ ਜੇ ਕੋਏ ਨੇ ਅਸਲੇ ਜਮ੍ਹਾਂ ਕਾਫੀ ਹੱਦ ਤੱਕ ਵੱਡੇ ਲੈਵਲ ਤੇ ਅਸਲੇ ਜਮ੍ਹਾਂ ਹੋਏ ਨੇ ਪੰਜਾਬ ਸਰਕਾਰ ਨੇ ਵੀ ਕਿਹਾ ਸੀ ਅਸਲੇ ਜਮਾ ਕਰਾਉਣ ਨੂੰ ਆ ਜਿੱਥੇ ਕਿਤੇ ਆਹੀ ਜੇ ਜਿਹੜੇ ਬੰਦੇ ਜਿਨ੍ਹਾਂ ਨੇ ਨਹੀਂ ਜਮਾ ਕਰਾਏ ਜਿੱਥੇ ਇਹਨਾਂ ਨੇ ਐਡੀ ਵੱਡੀ ਕਤਾਈ ਕੀਤੀ ਹੈ ਗਲਤੀ ਕੀਤੀ ਹੈ ਉਹਨਾਂ ਤੇ ਬਣਦੀ ਸਖਤ ਤੋਂ ਸਖਤ ਜਾਨੀ ਕਿ ਕਾਨੂੰਨੀ ਕਾਰਵਾਈ ਸਰਕਾਰ ਦੇ ਪਟਾਵੇ ਪੈਣੀਆਂ ਨੇ ਉਸ ਤੋਂ ਲੈ ਸਖਤੀ ਹੋਣ ਕੀਤੀ ਜਾਵੇ ਕਿ ਦੋਸ਼ ਲਾਈ ਜਾਵੇ ਕਿ ਤਾਂ ਜੋ ਅਜੇ ਘਟਨਾਵਾਂ ਮੰਨ ਬਿਲਕੁਲ ਦੇਖੋ ਜਿਹੜਾ ਪ੍ਰਸ਼ਾਸਨ ਹੈ ਆਪਣੇ ਆਉਣ ਤੋ ਉਸ ਹੈ ਬਿਲਕੁਲ ਪ੍ਰਸ਼ਾਸਨ ਹੈ ਜਿਹੜਾ ਮੁਸਤਦੀ ਨਾਲ ਲੱਗਿਆ ਹੋਇਆ ਹੈ ਪਰ ਜਾਨੀ ਕਿ ਪ੍ਰਸ਼ਾਸਨ ਵੀ ਇੱਕ ਹੱਦ ਤੱਕ ਜਾਨੀ ਕਿ ਕਿਸੇ ਦੀ ਇੰਟੈਂਸ਼ਨ ਨੂੰ ਜੱਜ ਕਰ ਸਕਦਾ ਹੈ ਜੇ ਕਿਸੇ ਦੀ ਇੰਟੈਂਸ਼ਨ ਹੈ ਮਾੜੀ ਹੈ ਕਿ ਜਿसरी ਸੋਚ ਹੀ ਆਹੀ ਜੀ ਹੈ ਕਿ ਉਹ ਬੀਡੀਪੀਓ ਦਫਤਰ ਦੇ ਅੰਦਰ ਜਣੀ ਕਿ ਆਪਣੀ ਸਰਵਿਸ ਕਵਲਵਰ ਨਾਲ ਏਦਾਂ ਕੰਨਾਉਣਾ ਕੰਮ ਕਰਦਾ ਹੈ ਤੇ ਬਹੁਤ ਹੀ ਨੰਦਨ ਯੋਗ ਸਰ ਕਿਤੇ ਨਾ ਕਿਤੇ ਜਿਹੜਾ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਜੇ ਕਰ ਲੈ ਕੇ ਜਾਂਦਾ ਕੋਈ ਤਾਂ ਲੱਗਦਾ ਕਿ ਜਾਂਚ ਨਹੀਂ ਹੋਈ ਕਿ ਸ਼ੁਰੂਆਤ ਚੋਂ ਲੈ ਕੇ ਚੱਲਾ ਗਿਆ ਕਿੱਦਾਂ ਲੈ ਕੇ ਚਲੇ ਗਏ ਜੀ ਅੰਦਰ ਦੇਖੋ ਆਮ ਤੌਰ ਤੇ ਜਿਹੜੇ ਸਰਕਾਰੀ ਦਫਤਰ ਹੁੰਦੇ ਨੇ ਆਮ ਤੌਰ ਤੇ ਸਰਕਾਰੀ ਦਫਤਰ ਜਿਹੜੇ ਹੁੰਦੇ ਨੇ ਉਹਨਾਂ ਦੇ ਵਿੱਚ ਕੋਈ ਖਾਸ ਜਣੀ ਕਿ ਚੈਕਿੰਗ ਨਹੀਂ ਕੀਤੀ ਕੋਈ ਪਬਲਿਕ ਦੇ ਦਫਤਰ ਹੁੰਦੇ ਨੇ ਪਬਲਿਕ ਦੇ ਦਫਤਰ ਨੇ ਪਬਲਿਕ ਦੇ ਦਫਤਰਾਂ ਦੇ ਵਿੱਚ ਆਮ ਪਬਲਿਕ ਆਦੀ ਜਾਂਦੀ ਰਹਿੰਦੀ ਹੈ ਸੋ ਇਸ ਕਰਕੇ ਇਹ ਜਿਹੜੀ ਸਰ ਉੱਤੇ ਡਾਕੂਮੈਂਟ ਚੈੱਕ ਹੋ ਰਹੇ ਨੇ ਪੀਡੀਓ ਅਧਿਕਾਰੀ ਵੀ ਬੈਠੇ ਨੇ ਕਿਉਂਕਿ ਕੱਲ ਵੀ ਕਈ ਵਾਰਦਾਤਾਂ ਜਿਹੜੀਆਂ ਸਾਹਮਣੇ ਆਈਆਂ ਨੇ ਦੇਖੋ ਸ਼ਰਾਰਤੀ ਬੰਦਾ ਕੁਝ ਦੇ ਦੇ ਸ਼ਰਾਰਤੀ ਜੀ ਨੇ ਸ਼ਰਾਰਤ ਕਰਨੀ ਹੈ ਜੀ ਨੇ ਉਹ ਕਿਸੇ ਵੀ ਹੱਦ ਤੱਕ ਜਾ ਸਕਦਾ ਸੋ ਇਸ ਕਰਕੇ ਮੈਂ ਤਾਂ ਪਹਿਲਾਂ ਕਿਹਾ ਵੀ ਅਨੰਦਨ ਜੋ ਕਿ ਸੀਐਮ ਸਾਹਿਬ ਨੇ ਇਹਦੇ ਵਿੱਚ ਸੰਗਾਲ ਲੈਣਗੇ ਦੇ ਕੋ ਉਹਨਾਂ ਨੇ ਲੈ ਲਿਆ ਜੀ ਆਲਰੇਡੀ ਸੰਗਿਆਨ ਦੇ ਰਿਹਾ ਸੀ ਐਸ.ਜੀ.ਐਮ ਸਾਹਿਬ ਦੇ ਸੰਗਿਆਨ ਦਿੱਤੇ ਤੋਂ ਉਹਨਾਂ ਨੇ ਇਮੀਡੀਏਟਲੀ ਮੈਨੂੰ ਇਸ ਕੱਲ ਦੀ ਡਿਊਟੀ ਲਗਾਈ ਸੀ ਸੋ ਮੈਂ ਉਧਰ ਪਹੁੰਚੇ ਅਦਰ ਸਰ ਲੋਕਾਂ ਨੂੰ ਕੀ ਅਪੀਲ ਆ ਜੀ ਸਰ ਸਰ ਦੇਖੋ ਇਹ ਮੌਕਾ ਅਪੀਲ ਦਾ ਨਹੀਂ ਇਹ ਮੈਨੂੰ ਧੰਨਵਾਦ ਤੁਹਾਡਾ